ਨਮਸਕਾਰ, ਤੁਸੀਂ ਦੇਖ ਰਹੇ ਹੋ PUNJAB JK NEWS, ਮੈਂ ਤੁਹਾਡੇ ਨਾਲ ਜਤਿੰਦਰ ਕੁਮਾਰ। ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਅ, ਸਰਹੱਦੀ ਏਰੀਆ ਸਿੰਬਲਸ ਕੋਲ ਅ, ਦੇ ਨਾਲ ਜੁੜਦੀ ਹੋਈ ਖਬਰ ਤੁਹਾਨੂੰ ਦਿਖਾ ਦਈਏ। ਇਸ ਸਮੇਂ ਅਸੀਂ ਪਿੰਡ ਪਲਾਹ ਕੋਲ ਮ- ਮੌਜੂਦ ਹਾਂ, ਜਿੱਥੇ ਤੜਕਸਾਰ ਜਿਹੜੀ ਇੱਕ ਅ, ਲੜਕੇ ਦੀ ਡੈੱਡ ਬੋਡੀ ਮਿਲੀ ਹੈ। ਤੁਹਾਨੂੰ ਦਿਖਾ ਦਈਏ, ਇਹ ਜਗ੍ਹਾ ਹੈਗੀ ਆ ਜਿੱਥੇ ਅ, ਉਸ ਲੜਕੇ ਦੀ ਜਿਹੜੀ ਹੈ ਡੈੱਡ ਬੋਡੀ ਮਿਲੀ ਹੈਗੀ ਹੈ। ਤੁਸੀਂ ਦੇਖ ਸਕਦੇ ਹੋ ਵੀ ਇਹ ਅ, ਜੰਗਲ ਜਾ ਰਿਹਾ ਹੈਗਾ, ਪਪਲਰਾਂ ਦੇ ਬੂਟੇ ਹਨ। ਉੱਥੇ ਹੀ ਨਾਲ ਜੇ ਗੱਲ ਕਰੀਏ ਤਾਂ ਇਹ ਅ, ਇੱਕ ਛੋਟਾ ਜਿਹਾ ਕੂਲ ਜਿਹਨੂੰ ਕਹਿੰਦੇ ਨੇ ਦਰਿਆ ਜਿਹੜਾ ਅ, ਚੱਲ ਰਹੀ ਹੈ ਚੋਈ ਜੀ, ਇੱਥੇ ਹੀ ਉਸ ਲੜਕੇ ਦੀ ਜਿਹੜੀ ਹੈ ਡੈੱਡ ਬੋਡੀ ਮਿਲਦੀ ਹੈਗੀ ਹੈ। ਤੇ ਉੱਥੇ ਹੀ ਗੱਲ ਕਰੀਏ ਤਾਂ ਸਵੇਰ ਨੂੰ ਜਿਹੜਾ ਆ ਪਰਿਵਾਰ ਨੂੰ ਪਤਾ ਲੱਗਦਾ ਹੈਗਾ, ਲੋਕਾਂ ਨੂੰ ਪਤਾ ਲੱਗਦਾ ਹੈਗਾ, ਪੁਲਿਸ ਪ੍ਰਸ਼ਾਸਨ ਨੂੰ ਪਤਾ ਲੱਗਦਾ ਹੈ ਤੇ ਮੌਕੇ ਤੇ ਪੁਲਿਸ ਪ੍ਰਸ਼ਾਸਨ ਜਿਹੜਾ ਆ ਪਹੁੰਚਦਾ ਹੈਗਾ। ਇੱਥੇ ਹੀ ਦੂ- ਤੁਹਾਨੂੰ ਦਿਖਾ ਦਈਏ, ਕੁਝ ਹੀ ਦੂਰੀ ਤੇ ਜਿਹੜਾ ਆ ਇਹ ਸੜਕ ਹੈਗੀ ਹੈ ਤੇ ਇੱਥੇ ਸੜਕ ਦੇ ਨਾਲ ਹੀ ਜੇ ਗੱਲ ਕਰੀਏ ਤਾਂ ਇੱਥੇ ਨਾਲ ਹੀ ਜਿਹੜਾ ਪਿੰਡ ਪਲਾਹ ਪੈਂਦਾ ਹੈਗਾ ਤੇ ਪਿੱਛੇ ਪਿੰਡ ਪੈਂਦਾ ਹੈਗਾ ਖੋਸਕੀ ਚੱਕ। ਦੱਸ ਦਈਏ ਕਿ ਘਰਦਿਆਂ ਦੇ ਆਰੋਪ ਸਨ ਕਿ ਬੱਚੇ ਨਾਲ ਜਿਹੜੀ ਹੈ ਲੁੱਟ ਖੋਹ ਕੀਤੀ ਗਈ ਹੈ, ਬੱਚੇ ਨੂੰ ਮਾਰ ਕੇ ਜਿਹੜਾ ਸੁੱਟਿਆ ਗਿਆ ਹੈਗਾ। ਪਰ ਜੇ ਗੱਲ ਕਰੀਏ ਤਾਂ ਪ੍ਰਸ਼ਾਸਨ ਵੀ ਇੱਥੇ ਮੌਕੇ ਤੇ ਪਹੁੰਚਿਆ ਹੈਗਾ ਤੇ ਉਹਨਾਂ ਵੱਲੋਂ ਜਿਹੜੀ ਹੈ ਪੂਰੀ ਛਾਣਬੀਣ ਕੀਤੀ ਜਾ ਰਹੀ ਹੈਗੀ ਤੇ ਉੱਥੇ ਹੀ ਪਰਿਵਾਰ ਦਾ ਜਿਹੜਾ ਇਸ ਸਮੇਂ ਹਾਲ ਵੇਖਿਆ ਨਹੀਂ ਜਾਂਦਾ। ਤੇ ਦੱਸ ਦਈਏ ਕਿ ਇਹ ਕੱਲ੍ਹ ਹੀ ਰਾਤ ਜਿਹੜਾ ਆ ਦੱਸਿਆ ਜਾ ਰਿਹਾ ਹੈ ਕਿ ਗੁਜਰਾਤ ਤੋਂ ਘਰ ਅ, ਮਤਲਬ ਵਾਪਿਸ ਆਇਆ ਸੀ ਤੇ ਘਰ ਜੇ ਸੂਤਰਾਂ ਦੀ ਮੰਨੀਏ ਤਾਂ ਘਰ ਜਿਹੜਾ ਇਹ ਨਹੀਂ ਪਹੁੰਚਿਆ ਸੀ। ਉੱਥੇ ਹੀ ਅ, ਜਿਹੜਾ ਆ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈਗਾ ਕਿ ਅ, ਦੇਰ ਰਾਤ ਤੱਕ ਉਹਨਾਂ ਦਾ ਫੋਨ ਅ, ਜਿਹੜਾ ਆ ਅਸੀਂ ਕਰਦੇ ਰਹੇ, ਪਰ ਅ, ਜਿਹੜਾ ਆ ਉਸ ਦਾ ਫੋਨ ਬੰਦ ਆਇਆ ਸੀ ਤੇ ਉਸ ਦੇ ਕੋਲੋਂ ਜਿਹੜਾ ਫਰਸ਼ ਕੋਈ ਬਾਈ ਹਜ਼ਾਰ ਦੀ ਨਗਦੀ, ਉਹ ਕੁਛ ਅ, ਕੰਨਾਂ ਦੇ ਵਿੱਚ ਵਾਲੀਆਂ ਸਨ ਜਿਹੜੀਆਂ ਅ, ਸੋਨੇ ਦੀਆਂ ਦੱਸੀਆਂ ਜਾ ਰਹੀਆਂ ਹਨ ਤੇ ਹੋਰ ਵੀ ਜਿਹੜਾ ਆ ਅ, ਜਿਹੜਾ ਉਹਨਾਂ ਨਾਲ ਜਿਹੜੀ ਆ ਕਿ ਦੱਸਿਆ ਜਾ ਰਿਹਾ ਕਿ ਲੁੱਟ ਖੋਹ ਜਿਹੜੀ ਹੈ ਕਾਫੀ ਕੀਤੀ ਗਈ ਹੈ ਤੇ ਉਸ ਨੂੰ ਜਿਹੜਾ ਮਾਰ ਕੇ ਇੱਥੇ ਸੁੱਟ ਦਿੱਤਾ ਗਿਆ ਹੈ। ਪਰ ਹੁਣ ਦੇਖਣਾ ਇਹ ਹੋਏਗਾ ਵੀ ਪ੍ਰਸ਼ਾਸਨ ਵੱਲੋਂ ਅ, ਕੀ ਇਸ ਦੀ ਛਾਣਬੀਣ ਕਰਕੇ ਜਿਹੜੀ ਹੈ ਅੱਗੇ ਦੀ ਕਾਰਵਾਈ ਕੀਤੀ ਜਾਂਦੀ ਹੈ। ਤੇ ਉੱਥੇ ਹੀ ਅ, ਜੇ ਗੱਲ ਕਰੀਏ ਤਾਂ ਪਰਿਵਾਰ ਦੇ ਨਾਲ ਜਿਹੜੇ ਉਹਨਾਂ ਦੇ ਫਾਦਰ ਸਨ, ਜਿਹੜੀ ਸਿਸਟਰ ਸਨ, ਉਹਨਾਂ ਨਾਲ ਗੱਲਬਾਤ ਹੋਈ ਹੈ, ਉਹ ਵੀ ਤੁਹਾਨੂੰ ਆਪਣੇ ਚੈਨਲ ਤੇ ਸੁਣਾਵਾਂਗੇ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
ਕੁਲਵੰਤ ਸਿੰਘ ਸਰ।
ਕੀ ਗੱਲਬਾਤ ਹੋਈ ਹੈ?
ਗੱਲਬਾਤ ਹੋਈ ਸਰ, ਗੁਜਰਾਤ ਗਿਆ ਸੀ।
ਕਰਦੇ ਆ ਸਰ, ਕਰਦੇ ਆ।
ਗੁਜਰਾਤ ਗਿਆ, ਕੱਲ੍ਹ ਸ਼ਾਮੀ ਸਾਢੇ ਛੇ ਵਜੇ ਖੋਚਕ ਆਇਆ ਹੈ। ਉੱਥੋਂ ਖੋਚਕ ਦਾ ਮੁੰਡਾ ਕਾਲੂ ਪਠਾਣੀ ਕਰਕੇ ਨਾਂ ਉਹਦਾ, ਉੱਥੇ ਦਾਰੂ ਵੀ ਪੀਤੀ ਆ।
ਰੋਟੀ ਉਹਦੇ ਨਾਲ ਦਾਰੂ ਪੀਤੀ ਇਹਨੇ।
ਮੇਰਾ ਬੇਟਾ ਦੋਤਾ ਮੇਰਾ ਨਾਲ ਹੀ, ਕਹਿੰਦਾ ਦਾਰੂ ਪੀਤੀ ਪਹਿਲਾਂ, ਫਿਰ ਇਹ ਇੱਧਰ ਨੂੰ ਆਏ ਨੇ, ਫਿਰ ਇਹ ਇੱਧਰ ਨੂੰ ਆਏ ਨੇ ਪਲਾਹ ਸਾਈਡ ਨੂੰ, ਪਲਾਹ ਸਾਈਡ ਘੁੰਮੇ ਫਿਰੇ ਨੇ, ਫਿਰ ਇੱਥੇ ਕਿਤੇ ਆਪਣੇ ਬੈਠੇ ਖਲੋਤੇ ਇੱਥੇ ਖਾਧੀ ਪੀਤੀ ਜਾਣਾ।
ਇਹ ਪਿਓ ਉਹਦਾ ਟੀਵੀ ਵਾਲੇ ਆਏ ਪੱਤਰਕਾਰ ਆਏ ਆ। ਉਹ ਕਹਿੰਦੇ ਵੀ ਦਾਰੂ ਪੀਤੀ ਰਾਤ ਦੇ ਇੱਥੇ ਇਕੱਠੇ ਆਣ ਕੇ।
ਸਾਨੂੰ ਕੋਈ ਪਤਾ ਨਹੀਂ। ਮੈਨੂੰ ਨਿਆਣੇ ਕਹਿੰਦੇ ਵੀ ਜਾ ਡੈਡੀ ਪਤਾ ਕਰੀ। ਮੈਂ ਚਲ ਆਪਾਂ ਐਂ ਦਾ ਅੱਗੇ ਕਈ ਵਾਰ ਦਸ ਵਜੇ ਆ ਜਾਂਦਾ ਕ੍ਰੈਸ਼ ਤੋਂ ਜਾਂਦਾ ਕਿ ਕੰਮ ਕਰਦਾ ਰਿਹਾ ਤੇ ਕੀੜੀਆਂ ਇੱਥੇ ਕੋਟ ਨੂੰ ਕਈ ਵਾਰ ਗਿਆਰਾਂ ਵਜੇ ਬਾਰਾਂ ਵਜੇ ਆ ਜਾਂਦਾ ਰਿਹਾ ਕ੍ਰੈਸ਼।
ਹਾਂ, ਇਹ ਗੱਲ ਉਹ ਸਰ ਪੈਰਾਂ ਪੂਰਾਂ ਦੇ ਨਿਸ਼ਾਨ
ਮੈਂ ਕਿਹਾ ਆ ਜਾਏਗਾ, ਦਸ ਗਿਆਰਾਂ ਵਜੇ ਆ ਜਾਏਗਾ।
ਅਤੇ
ਤੁਹਾਡਾ ਕੀ ਲੱਗਦਾ?
ਮੇਰਾ ਬੇਟਾ ਸਰ।
ਹਾਂ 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 ਹਾਂ
ਉਹਦੇ ਵਿੱਚੋਂ ਘਰ ਪੁੱਜਿਆ ਨਹੀਂ, ਫਿਰ ਦਿਨ ਚੜਿਆ। ਮੈਂ ਚਲ ਆ ਜਾਏਗਾ। ਮੈਂ ਚਲ ਗਿਆ ਖੇਤ 'ਚ ਪੈਲੀ ਨਾਲ, ਮੈਂ ਜਾ ਕੇ ਮੋਟਰ ਛਣੀ ਪੈਲੀ ਵਾਹਣ ਡਿਆ ਸੀ।
ਹਾਂਜੀ ਹਾਂਜੀ, ਦੱਸਦਾ ਸਰ ਤੁਹਾਨੂੰ ਹੁਣੇ ਦੱਸ।
ਮੈਨੂੰ ਬਾਹਰ ਫੋਨ ਗਿਆ, ਮੁੰਡਾ ਲੈਣ ਗਿਆ ਬਲਜੀਤ, ਮੈਨੂੰ ਕਹਿੰਦਾ ਪੂਰਾ ਹੋ ਗਿਆ।
ਇਹ ਦਾਰੂ ਜੇਨ ਕੁਝ ਪੀਤੀ ਇਹਨਾਂ ਨੇ।
ਹਾਂਜੀ ਸਰ। ਉਹ ਲੁੱਟ ਖੋਹ ਲੱਭਣੇ, ਖੂਨ ਕੱਢਿਆ ਦਾ, ਉਹਦੀ ਬਾਲੀ ਲਾ ਕੇ ਲਾ ਕੇ ਮੋਬਾਈਲ ਨਹੀਂ ਉਹਦਾ, ਪੈਰਾਂ ਤੋਂ ਖੂਨ ਕੱਢੇ ਦਾ, ਕੰਨਾਂ ਤੋਂ ਖੂਨ ਕੱਢੇ ਦਾ, ਬਾਲੀ ਸੋਨੇ ਦੀ ਲੈ ਕੇ ਦਾ, ਉਹਦਾ ਮੋਬਾਈਲ ਫਰਸ਼ ਕੋਈ ਨਹੀਂ ਹੈਗਾ।
ਕਰਦੇ ਕਰਦੇ ਸਰ, ਕਰਦੇ।
ਅੰਨਾ ਨੂੰ ਸਬੂਤ ਹੁੰਦਾ ਵੀ ਉਹ ਜਦੋਂ ਉੱਥੋਂ ਆਇਆ ਬਾਈ ਹਜ਼ਾਰ ਰੁਪਏ ਦੇ ਕੋਲ ਹੀ ਖਾਤੇ 'ਚ, ਪਰ ਦਸ ਹਜ਼ਾਰ ਰਹਿ ਗਿਆ ਦਾ ਕਿ ਪੰਜ ਹਜ਼ਾਰ ਰਹਿ ਗਿਆ ਦਾ ਸੀ।
ਇਹਦਾ ਨਾਮ ਸਰ ਚਰਨਜੀਤ ਸਿੰਘ ਸਾਨੂੰ ਕੁਲਵੰਤ ਇਹ ਸਰ ਜੱਟ
ਉੱਥੋਂ ਮਤਲਬ ਰਿਪੋਰਟ ਚਲੀ ਹੈ, ਜਿਸ ਮਾਲਕ ਕੋਲ ਕੰਮ ਕਰਦਾ ਉਹਨਾਂ ਆਖਿਆ ਵੀ ਇਹਦਾ ਬਾਈ ਹਜ਼ਾਰ ਰੁਪਏ ਬਣਿਆ, ਬਾਈ ਹਜ਼ਾਰ ਮੈਂ ਦੇ ਦਿੱਤਾ ਇਹਨੂੰ।
ਸੱਤੇ।
ਹਾਂਜੀ, ਹੁਣ ਪਤਾ ਨਹੀਂ ਇਹਦੇ ਅਕਾਊਂਟ 'ਚ ਦੋ ਹਜ਼ਾਰ ਰੁਪਈਆ ਕਿ ਚਾਰ ਹਜ਼ਾਰ, ਉਹ ਪਤਾ ਨਹੀਂ, ਦੇਖਿਆ ਨਹੀਂ। ਬਾਕੀ ਪੈਸੇ ਵੀ ਇਹਦੇ ਕੋਲ ਹੈਗੇ, ਉਹ ਵੀ ਲੈ ਗਿਆ।
ਸਰਬਜੀਤ ਮੇਰੇ ਬ੍ਰਦਰ।
ਆ ਤੁਹਾਡੇ ਕੀ ਲੱਗਦਾ? ਕੀ ਗੱਲਬਾਤ ਹੋਈ?
ਕੁਛ ਨਹੀਂ ਭਈਆ, ਕੱਲ੍ਹ ਇਹ ਗੁਜਰਾਤ ਤੋਂ ਆਏ ਆ। ਇਹਨਾਂ ਨੇ ਮੈਨੂੰ ਫੋਨ ਕੀਤਾ ਕਿ ਦੀਦੀ ਮੈਨੂੰ ਆਣ ਕੇ ਨਾ ਚੱਕੀ ਬੈਂਕ ਤੋਂ ਲੈ ਜਾ। ਮੈਂ ਜਾ ਕੇ ਉੱਥੋਂ ਢਾਈ ਵਜੇ ਚੱਕੀ ਬੈਂਕ ਤੋਂ ਲਿਆ ਇਹਨੂੰ। ਚੱਕੀ ਬੈਂਕ ਤੋਂ ਲੈ ਕੇ ਆਈ ਘਰ, ਚੱਕ ਫਲੜੀ ਮੇਰੇ ਕੋਲ ਆਇਆ। ਉੱਥੋਂ ਇਹਨੇ ਮੇਰੇ ਬੇਟੇ ਨੂੰ ਨਾਲ ਲਿਆ, ਸਕੂਟੀ ਤੇ ਦੋਨੇ ਮਾਮਾ ਭਣੇਵਾਂ ਆ ਗਿਆ। ਅਸੀਂ ਮਾਵਾਂ ਧੀਆਂ ਦੋਨੋਂ ਬੱਸ 'ਚ ਆ ਗਈਆਂ। ਆਏ ਆ ਖੋਜ ਕੀ ਬਮਿਆਲ ਆਣ ਕੇ ਇਹਨੂੰ ਮੈਂ ਸੱਤ ਵੱਜ ਕੇ ਦੋ ਮਿੰਟ ਤੇ ਇਹਨੂੰ ਫੋਨ ਕੀਤਾ। ਮੈਂ ਕਿਹਾ ਚੰਨੇ ਮੈਂ ਬਮਿਆਲ ਉਤਰ ਗਈ, ਮੈਨੂੰ ਲੈ ਜਾ। ਕਹਿੰਦਾ ਦੀਦੀ ਮੈਂ ਆਇਆ। ਇਹ ਨਹੀਂ ਆਇਆ। ਮੈਂ ਫੋਨ ਕਰੀ ਗਈ, ਫੋਨ ਇਹਦਾ ਬੰਦ ਹੀ ਬੰਦ ਬਸ। ਉਸ ਤੋਂ ਬਾਅਦ ਨਾ ਇਹਦਾ ਪਤਾ ਲੱਗਾ ਕਿੱਧਰ ਗਿਆ ਕਿੱਧਰ ਨਹੀਂ।
ਕਿੰਨੇ ਵਜੇ ਦੀ ਗੱਲਬਾਤ ਹੋਈ ਹੈ?
ਇਹ ਸੱਤ ਵੱਜ ਕੇ ਦੋ ਮਿੰਟ ਤੇ ਮੈਂ ਇਹਨੂੰ ਫੋਨ ਕੀਤਾ।
ਤੇ ਕੀ ਲੱਗਦਾ ਤੁਹਾਨੂੰ ਵੀ ਇਹਦੇ ਨਾਲ ਮਾਰਕੀਟ ਆਈ ਹੋਈ ਹੈ, ਲੁੱਟ ਖੋਹ ਹੋਈ ਹੈ ਜਾਂ ਕਿਸ ਤਰ੍ਹਾਂ ਦਾ ਤੁਸੀਂ ਦੇਖਦੇ?
ਜਿੱਦਾਂ ਦੀ ਹਾਲਾਤ ਦੇਖੇ ਅਸੀਂ, ਪੈਰਾਂ 'ਚ ਵੀ ਇਹਦੇ ਬਲੱਡ ਨਿਕਲਿਆ, ਹੱਥਾਂ 'ਚ ਵੀ, ਕੰਨ ਵਿੱਚ ਵਾਲੀ ਸੀ, ਸੋਨੇ ਦੀਆਂ ਨੱਤੀਆਂ ਪਾਈਆਂ ਸੀ ਨੇ, ਉਹ ਵੀ ਹੈਨੀ ਇਹਦੀਆਂ।
ਤੁਹਾਨੂੰ ਕਿਸੇ ਤੇ ਸ਼ੱਕ?
ਸਾਕਾ ਨੂੰ ਕਿ ਫੋਨ ਆਂਦਾ ਸੀ ਇਹਨੂੰ ਵਾਰ-ਵਾਰ, ਵਾਰ-ਵਾਰ ਇਹਨੂੰ ਫੋਨ ਆਂਦਾ ਸੀ, ਅਨਿਲ ਪਠਾਣੀ ਹਾਂ ਇਦਾਂ ਦਾ ਕੁਛ ਨਾਮ ਸੀ ਇਹਦੇ ਡਾਇਲ ਹੁੰਦਾ ਸੀ। ਹੁਣ ਇਹਦਾ ਫੋਨ ਵੀ ਨਹੀਂ ਹੈਗਾ। ਸਾਨੂੰ ਫੋਨ ਵੀ ਚਾਹੀਦਾ। ਫੋਨ 'ਚੋਂ ਅਸੀਂ ਕਾਲਾਂ ਡਿਟੇਲਾਂ ਸਾਰਾ ਕੁਛ ਕਢਾਉਣਾ ਚਾਹੁੰਦੇ ਹਾਂ। ਫਿਰ ਸਾਨੂੰ ਪਤਾ ਲੱਗੇਗਾ ਵੀ ਕੌਣ ਮੁੰਡਾ ਸੀ, ਕਿਹਦੇ ਨਾਲ ਗਿਆ, ਕਿੱਦਾਂ ਹੋਇਆ।
ਤੁਹਾਡੇ ਵੱਲੋਂ ਪੁਲਿਸ ਕੰਪਲੇਂਟ ਕੀਤੀ, ਪੁਲਿਸ ਮੌਕੇ ਤੇ ਪਹੁੰਚੀ ਹੈ?
ਹਾਂਜੀ, ਪੁਲਿਸ ਆਈ ਹੈ ਇੱਥੇ।
ਕੀ ਕਾਰਵਾਈ ਚੱਲ ਰਹੀ ਪੁਲਿਸ?
ਪੁਲਿਸ ਕਰ ਰਹੀ ਹੈ ਆਪਣੀ ਕਾਰਵਾਈ।
ਤੁਸੀਂ ਕੀ ਇਨਸਾਫ ਦੀ ਮੰਗ?
ਇਨਸਾਫ ਚਾਹੁੰਦੇ ਹਾਂ ਕਿ ਪਤਾ ਲੱਗੇ ਕਿੰਨੇ ਕੀਤਾ, ਕਿੱਦਾਂ ਹੋਇਆ। ਸਾਨੂੰ ਇਨਸਾਫ ਚਾਹੀਦਾ ਸਾਡੇ ਭਰਾ ਦਾ।
ਸੀਗਾ।
ਆ ਬ੍ਰਦਰ, ਇਸ ਤਰ੍ਹਾਂ ਸੀਗਾ, ਆਪਣੇ ਅ, ਚੌਂਕੀ ਇੰਚਾਰਜ ਨੂੰ ਇਨਫੋਰਮੇਸ਼ਨ ਆਈ ਸੀਗੀ ਬੰਬਿਆਲ ਨੂੰ ਕਿ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਪਿੰਡ ਪਲਾਹ ਦੇ ਲਾਗੇ ਜਿਹੜੀ ਇੱਕ ਡੈੱਡ ਬੋਡੀ ਪਈ ਹੈ। ਮੌਕੇ 'ਤੇ ਮੁੜ ਕੇ ਫਿਰ ਐਸ ਐਚ ਓ ਸਾਹਿਬ ਆਪਣੇ ਨਰੋਟ ਜੈਮਲ ਸਿੰਘ ਅਤੇ ਚੌਂਕੀ ਇੰਚਾਰਜ ਪਹੁੰਚਦੇ ਨੇ। ਉੱਥੇ ਜਾ ਕੇ ਦੇਖਦੇ ਨੇ, ਜਦੋਂ ਪਤਾ ਲੱਗਦਾ ਕਿ ਅ, ਉਹ ਡੈੱਡ ਬੋਡੀ ਜਿਹੜੀ ਆ ਉਹ ਚਰਨਜੀਤ ਸਿੰਘ ਨਾਂ ਦਾ ਵਿਅਕਤੀ ਹੈ ਜਿਹੜਾ ਰਹਿਣ ਵਾਲਾ ਪਲਾਹ ਦਾ, ਉੱਥੇ ਉਹਦਾ ਫਾਦਰ ਵੀ ਮੌਜੂਦ ਸੀਗਾ। ਦੇਖਣ ਵਿੱਚ ਆਇਆ ਕਿ ਚਰਨਜੀਤ ਜਿਹੜਾ ਇਹ ਗੁਜਰਾਤ ਦੇ ਵਿੱਚ ਕਿਸੇ ਕੰਪਨੀ ਦੇ ਵਿੱਚ ਪੋਕਲੈਨ ਮਸ਼ੀਨ ਚਲਾਉਂਦਾ ਸੀਗਾ ਔਰ ਉੱਥੇ ਹੀ ਆਪਣੇ ਖੋਜਕੀ ਚੱਕ ਪਿੰਡ ਦਾ ਵੀ ਇੱਕ ਕਾਲੂ ਪਠਾਨੀਆ ਨਾਂ ਦਾ ਜਿਹੜਾ ਸੀਗਾ ਬੰਦਾ, ਉਹ ਵੀ ਉੱਥੇ ਪੋ- ਅਹ ਕੰਮ ਕਰਦਾ ਸੀਗਾ, ਜਿੱਥੇ ਉਹਨਾਂ ਦੀ ਕੋਈ ਆਪਸ 'ਚ ਰੰਜਿਸ਼ਬਾਜੀ ਸੀਗੀ। Then after that ਉਹ ਰਾਤੀ ਕਿਤੇ ਉਹਨਾਂ ਨੂੰ ਆਪਸ ਵਿੱਚ ਉਹਨੂੰ ਸੱਦਿਆ ਉਹਨੇ ਤੇ ਸੱਦ ਕੇ ਤੇ ਆਪਸ 'ਚ ਗੱਲਾਂ ਬਾਤਾਂ ਹੋਈਆਂ। ਮੇ ਵੀ ਉਸ ਤੋਂ ਬਾਅਦ ਕਿਤੇ ਉਹਨਾਂ ਦੀ ਆਪਸ 'ਚ ਝੜਪ ਹੋਈ ਹੈ, ਜਿਹਦੇ ਵਿੱਚ ਅ, ਚਰਨਜੀਤ ਦੀ ਡੈਥ ਹੋ ਜਾਂਦੀ ਹੈ। ਸੋ ਆਪਾਂ ਟੀਮਾਂ ਭੇਜ ਦਿੱਤੀਆਂ ਨੇ ਕਾਲੂ ਪਠਾਣੀ ਨੂੰ ਅਰੈਸਟ ਕਰਨ ਵਾਸਤੇ। ਅਗਰ ਜੋ ਵੀ ਤੱਥ ਸਾਹਮਣੇ ਆਉਣਗੇ, ਤੁਹਾਡੇ ਨਾਲ ਸਾਂਝੇ ਕਰ ਦਿੱਤੇ ਜਾਣਗੇ। Thank you very much.